ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਭੋਗ ਸੀਗਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਿੱਧੂ ਮੂਸੇਵਾਲਾ ਨੂੰ ਸ਼ਰਧਾ ਦੇ ਫੁੱਲ ਤੇ ਸ਼ਰਧਾਂਜਲੀ ਭੇਟ ਕਰਦਾ। ਔਰ ਉਹਨਾਂ ਦੇ ਪਿਤਾ ਜੀ ਸਾਰ ਬਲਕੌਰ ਸਿੰਘ ਅੱਜ ਬੋਲ ਰਹੇ ਸੀਗੇ ਉੱਥੇ, ਜੋ ਉਹਨਾਂ ਦੇ ਮਨ ਦੇ ਵਿੱਚ ਵਲਵਲੇ ਸੀਗੇ, ਜੋ ਉਹਨਾਂ ਦੇ ਮਨ ਦਾ ਦੁੱਖ ਸੀਗਾ, ਉਹ ਕਹਿ ਰਹੇ ਸੀਗੇ ਕਿ ਮੇਰਾ ਆਪਣਾ ਬਚਪਨ ਵੀ ਕੋਈ ਬਹੁਤਾ ਵਧੀਆ ਨਹੀਂ ਲੰਘਿਆ ਤੇ ਇਸ ਬੁਢਾਪੇ ਦੇ ਵਿੱਚ ਬਹੁਤ ਵੱਡਾ ਜਿਹੜਾ ਦੁੱਖ ਆ ਮੇਰੇ ਸਿਰ ਦੇ ਉੱਤੇ ਆਣ ਪਿਆ। ਮੇਰਾ ਬੁਢਾਪਾ ਵੀ ਕੋਈ ਬਹੁਤਾ ਵਧੀਆ ਨਹੀਂ ਲੰਘਣਾ, ਬੜਾ ਭਾਰੀ ਦੁੱਖ ਮੇਰੇ ਸਿਰ ਦੇ ਉੱਤੇ ਆਇਆ। ਜਿਵੇਂ ਸਾਰ ਬਲਕੌਰ ਸਿੰਘ ਆਪਣੇ ਬੇਟੇ ਸ਼ੁਭਦੀਪ ਸਿੰਘ ਨੂੰ ਕਹਿ ਰਹੇ ਹੁਣ, ਮੈਂ ਚਾਰ ਸਤਰਾਂ ਕਹਿਣਾ ਚਾਹੁੰਦਾ ਉਹਨਾਂ ਵੱਲੋਂ ਉਹਨਾਂ ਨੂੰ ਕਿ ਜ਼ਿੰਦਗੀ ਦੀ ਬਾਤ ਪਾ ਕੇ ਤੁਰ ਗਏ ਹੋ ਤੁਸੀਂ, ਤੇ ਦਿਨ ਦਿਹਾੜੇ ਰਾਤ ਪਾ ਕੇ ਤੁਰ ਗਏ ਹੋ। ਉਮਰ ਦੇ ਅਗਲੇ ਪੜਾਅ ਨੂੰ ਇਹ ਕਿਹੀ ਸੱਖਣੇਪਨ ਦੀ ਸੁਗਾਤ ਪਾ ਕੇ ਤੁਰ ਗਏ ਹੋ। ਪਰਤ ਆਏ ਨੇ ਪਰਿੰਦੇ ਵੀ ਘਰਾਂ ਨੂੰ, ਪਰ ਕਿਉਂ ਤੁਸੀਂ ਇੱਕ ਝਾਤ ਪਾ ਕੇ ਤੁਰ ਗਏ ਹੋ। ਦੁੱਖ ਤੇ ਪਹਿਲਾਂ ਹੀ ਬੜੇ ਸਨ ਜ਼ਿੰਦਗੀ ਨੂੰ, ਪਰ ਤੁਸੀਂ ਤੇ ਸਾਰਿਆਂ ਨੂੰ ਮਾਤ ਪਾ ਕੇ ਤੁਰ ਗਏ ਹੋ। ਸਿੱਧੂ ਮੂਸੇਵਾਲਾ ਦੀ ਆੜ ਦੇ ਵਿੱਚ ਮੈਂ ਗੱਲ ਕਰਨ ਲੱਗਾ, ਕਈ ਲੋਕ ਇਹਦੇ ਉੱਤੇ ਸਿਕਿਉਰਿਟੀ ਸਿਕਿਉਰਿਟੀ ਖੇਡਦੇ ਰਹੇ, ਆਪਣੇ ਗਨਮੈਨਾਂ ਦਾ ਰੌਲਾ ਪਾਈ ਗਏ। ਇਸ ਦੌਰਾਨ, ਇਸ ਸਾਰੇ ਘਟਨਾਕ੍ਰਮ ਦੇ ਵਿੱਚ, ਉਹਦੀ ਮੌਤ ਤੋਂ ਲੈ ਕੇ ਤੇ ਉਹਦੇ ਭੋਗ ਦੇ ਵਿੱਚ, ਇਸ ਦੌਰਾਨ ਇੱਕ ਹਾਈ ਕੋਰਟ ਵੱਲੋਂ ਹੁਕਮ ਆਉਂਦਾ ਕਿ 424 ਬੰਦਿਆਂ ਨੂੰ, ਜਿਹੜਾ ਬੜਾ ਵੱਡਾ ਇਸ਼ੂ ਬਣਾਇਆ ਗਿਆ ਸੀਗਾ ਸਿਕਿਉਰਿਟੀ ਦਾ, 424 ਬੰਦਿਆਂ ਨੂੰ ਜਿਨ੍ਹਾਂ ਨੂੰ ਸਿਕਿਉਰਿਟੀ ਜਿਨ੍ਹਾਂ ਕੋਲੋਂ ਵਾਪਸ ਲਈ ਸੀ, ਉਹਨਾਂ ਨੂੰ ਦੁਬਾਰਾ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ। ਔਰ ਸਰਕਾਰ ਨੇ ਅੱਜ ਉਹ 424 ਬੰਦਿਆਂ ਨੂੰ ਇੱਕ ਸਾਰ ਉਹ ਸਿਕਿਉਰਿਟੀ ਜਿਹੜੀ ਵਾਪਸ ਭੇਜ ਦਿੱਤੀ। ਡਰ ਨਾਲ ਹੀ ਕੋਈ ਜਾਂਚ ਨਹੀਂ ਕਰਾਈ ਕਿ ਕਿਸੇ ਨੂੰ ਚਾਹੀਦੇ ਆ ਕਿ ਨਹੀਂ ਚਾਹੀਦੇ, ਕਿਉਂਕਿ ਹਾਈ ਕੋਰਟ ਦੇ ਜਾਂ ਕੋਈ ਵੀ ਕੋਰਟ ਆ, ਉਹਦੇ ਹੁਕਮਾਂ ਦੇ ਖਿਲਾਫ ਕੋਈ ਬੋਲ ਹੀ ਨਹੀਂ ਸਕਦਾ। ਸਾਡੇ ਦੇਸ਼ ਦਾ ਸਿਸਟਮ ਹੀ ਇਹੋ ਜਿਹਾ, ਹਾਈ ਕੋਰਟ, ਸੁਪਰੀਮ ਕੋਰਟ ਕਿਸੇ ਨੂੰ ਬੰਦਾ ਮਾਰਨ ਦੇ ਜੁਰਮ ਦੇ ਵਿੱਚ ਭਾਵੇਂ 1000 ਰੁਪਈਆ ਸਜ਼ਾ ਸੁਣਾ ਦੇਵੇ ਤੇ ਭਾਵੇਂ 10 ਸਾਲ ਦੀ ਕੈਦ ਸੁਣਾ ਦੇਵੇ, ਕੋਈ ਉਹਦੇ ਖਿਲਾਫ ਬੋਲ ਨਹੀਂ ਸਕਦਾ, ਕੋਈ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਕਿਉਂਕਿ ਦੇਸ਼ ਦੀ ਕੋਰਟ ਨੂੰ, ਸੂਬੇ ਦੀ ਕੋਰਟ ਹੋਵੇ ਚਾਹੇ ਸ਼ਹਿਰ ਦੀ, ਉਹਨੂੰ ਸੁਪਰੀਮ ਮੰਨਿਆ ਜਾਂਦਾ। ਹਾਈ ਕੋਰਟ ਨੂੰ ਤੇ ਅਸੀਂ ਸਵਾਲ ਕਰ ਨਹੀਂ ਸਕਦੇ, ਉਹਦੇ ਉੱਤੇ ਤਾਂ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦੇ। ਪਰ ਮੈਂ ਪੰਜਾਬ ਸਰਕਾਰ ਦੇ ਉੱਤੇ ਕੋਈ ਸਵਾਲ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹਨਾਂ ਨੂੰ ਕੋਈ ਸਵਾਲ ਕਰਨਾ ਚਾਹੁੰਦਾ ਕਿ ਸਿੱਧੂ ਮੂਸੇਵਾਲਾ ਇੱਕ ਸੈਲੀਬ੍ਰਿਟੀ ਸੀਗਾ, ਇੱਕ ਇਨਕਲਾਬੀ ਵਜੋਂ ਉਹ ਉੱਭਰ ਰਿਹਾ ਸੀਗਾ, ਜਿਹਦੀ ਮੌਤ ਹੋ ਜਾਣ ਨਾਲ ਤੁਹਾਨੂੰ ਸਾਰੀ ਸਰਕਾਰ ਨੂੰ, ਸਾਰੇ ਤੰਤਰ ਨੂੰ ਭਾਜੜਾਂ ਪੈ ਗਈਆਂ। ਪੰਜਾਬ 'ਚ ਇੰਨੇ ਆਮ ਬੰਦੇ ਮਰਦੇ ਆ, ਇੰਨੀਆਂ ਹੋਰ ਘਟਨਾਵਾਂ ਹੁੰਦੀਆਂ ਵਾ, ਕਦੀ ਆਮ ਬੰਦੇ ਦੀ ਮੌਤ ਦੇ ਉੱਤੇ ਵੀ ਸਰਕਾਰ ਨੇ ਇੰਨੀਆਂ ਭਾਜੜਾਂ ਤੇ ਇੰਨੀ ਫੁਰਤੀ ਵਿਖਾਈ ਆ? ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ATM ਲੁੱਟੇ ਜਾਂਦੇ ਆ, ਫਰੌਤੀਆਂ ਲੋਕ ਮੰਗਦੇ ਆ, ਚੋਰੀਆਂ ਚਕਾਰੀਆਂ ਇੰਨੀਆਂ, ਬੱਚਿਆਂ ਦੇ ਮੋਟਰਸਾਈਕਲ ਸਕੂਟਰ ਖੋਹ ਲਏ ਜਾਂਦੇ ਆ, ਫਰੌਤੀਆਂ ਤੱਕ ਦੇ ਫੋਨ ਲੋਕਾਂ ਨੂੰ ਆਉਂਦੇ ਆ।
ਉਹਨਾਂ ਲੋਕਾਂ ਦੇ ਬਾਰੇ ਵੀ ਤੁਸੀਂ ਕਦੀ ਸੋਚਿਆ? ਉਹਨਾਂ ਲਈ ਵੀ ਕਦੀ ਇੰਨੀ ਫੁਰਤੀ ਜਾਂ ਇੰਨਾ ਤੰਤਰ ਨੂੰ ਤੁਸੀਂ ਸਰਗਰਮ ਕੀਤਾ? ਆਮ ਜਨਤਾ ਨੂੰ ਸੁਰੱਖਿਆ ਦੇਣ ਨਾਲੋਂ ਇਹਨਾਂ 424 ਬੰਦਿਆਂ ਨੂੰ ਸੁਰੱਖਿਆ ਦੇਣੀ ਜ਼ਿਆਦਾ ਜ਼ਰੂਰੀ ਸੀਗੀ। ਕੀ ਇਹ 424 ਬੰਦੇ ਪੰਜਾਬ ਦੇ ਰਹਿਨੁਮਾ ਵਾ? ਵੀ ਜੇ ਇਹ ਸੁਰੱਖਿਅਤ ਰਹਿਣਗੇ ਤੇ ਸਾਰਾ ਪੰਜਾਬ ਸੁਰੱਖਿਅਤ ਰਹੂਗਾ, ਨਹੀਂ ਤੇ ਜੇ ਇਹ ਸੁਰੱਖਿਅਤ ਨਾ ਰਹੇ ਤੇ ਪੰਜਾਬ ਹੀ ਸੁਰੱਖਿਅਤ ਨਹੀਂ ਹੈਗਾ। ਆਮ ਬੰਦੇ ਤੇ ਮਾੜੇ ਬੰਦੇ ਤੇ ਸ਼ਰੀਫ ਬੰਦਿਆਂ ਕੋਲ ਕੋਈ ਹੱਲ ਹੀ ਨਹੀਂ ਹੈਗਾ ਇਸ ਸੂਬੇ ਦੇ ਵਿੱਚ ਰਹਿਣ ਦਾ, ਇਸ ਸ਼ਹਿਰ ਦੇ ਵਿੱਚ ਰਹਿਣ ਦਾ। ਇਹਨਾਂ ਸ਼ਹਿਰਾਂ ਦੇ ਵਿੱਚ ਜੇ ਕੋਈ ਫਰੌਤੀ ਮੰਗਦਾ ਵਾ, ਉਹਨੂੰ ਉਹ ਫਰੌਤੀ ਦੇ ਦਿੰਦੇ ਆ। ਜੇ ਕੋਈ ਸਕੂਟਰ, ਮੋਟਰਸਾਈਕਲ ਜਾਂ ਹੋਰ ਚੀਜ਼ ਕੋਈ ਲੋਕਾਂ ਦੀ ਖੋਹਣ ਆ ਜਾਂਦਾ ਤੇ ਉਹ ਦੋਵੇਂ ਹੱਥ ਜੋੜ ਕੇ ਉਹਨੂੰ ਉਹ ਫੜਾ ਦਿੰਦੇ ਆ। ਕਿਸੇ ਕੋਲ ਪਿਸਤੌਲ ਲੱਗਾ ਹੁੰਦਾ, ਕਿਸੇ ਕੋਲ ਚਾਕੂ ਲੱਗਾ ਹੁੰਦਾ। ਇਹਨਾਂ ਆਮ ਜਨਤਾ ਦਾ ਹਾਲ ਤੇ ਉਹ ਹੋ ਗਿਆ ਕਿ ਜਿਵੇਂ ਕਿਸੇ ਨੇ ਕਿਹਾ ਨਾ ਕਿ ਬਸ ਸਾਡਾ ਵੱਸ ਨਹੀਂ ਉਹ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਭਗਵੰਤ ਮਾਨ ਜੀ, ਖੋਹਣ ਵਾਲੇ ਤੇ ਰਾਹ 'ਚ ਜਾਂਦੇ ਵੇਟਰ ਜਿਹੜੇ ਜਾਂਦੇ ਆ ਨਾ ਆਪਣੀ ਦਿਹਾੜੀ ਲੈ ਕੇ, ਤੇ ਦਿਹਾੜੀ ਵਾਲਿਆਂ ਕੋਲੋਂ ਵੀ ਪੈਸੇ ਨਹੀਂ ਛੱਡਦੇ ਜਿਹੜੇ ਉਹਨਾਂ ਦੀ ਇੱਕ ਦਿਨ ਦੀ ਕਮਾਈ ਹੁੰਦੀ ਆ, ਬਾਕੀ ਕਿਸੇ ਨੂੰ ਕੀ ਛੱਡਣਗੇ। ਦੂਜੀ ਗੱਲ, ਮੈਂ ਕੱਲਿਆਂ ਤੁਹਾਨੂੰ ਨਹੀਂ ਦੋਸ਼ੀ ਠਹਿਰਾਉਣਾ ਚਾਹੁੰਦਾ, ਤੁਹਾਡੀ ਸਰਕਾਰ ਨੂੰ ਦੋਸ਼ੀ ਨਹੀਂ ਠਹਿਰਾਉਣਾ ਚਾਹੁੰਦਾ, ਪਰ ਮੈਨੂੰ ਲੱਗਦਾ ਕਿ ਤੁਸੀਂ ਕੋਈ ਕੰਮ ਕਰਨ ਦੀ ਇੱਛਾ ਸ਼ਕਤੀ ਰੱਖਦੇ ਹੋ। ਦੋਸ਼ ਤੇ ਪਿਛਲੇ 15-20 ਸਾਲਾਂ ਤੋਂ ਸਰਕਾਰਾਂ ਦੇ ਉੱਤੇ ਮੜ੍ਹੇ ਜਾ ਰਹੇ, ਕਿਉਂਕਿ ਉਹਨਾਂ ਕੀਤਾ ਹੀ ਨਹੀਂ। ਉਹਨਾਂ ਸਾਰਿਆਂ ਦਾ ਹੀ ਓਨਾ ਕਸੂਰ ਆ। ਪੋਲੀਟੀਸ਼ਨ ਦਾ ਫਰਜ਼ ਕੀ ਹੁੰਦਾ? ਚਾਹੇ ਉਹ ਸੱਤਾਧਾਰੀ ਹੋਵੇ, ਚਾਹੇ ਉਹ ਵਿਰੋਧੀ ਧਿਰ ਦਾ ਹੋਵੇ, ਉਹਨਾਂ ਦਾ ਕੰਮ ਹੁੰਦਾ ਸੂਬੇ ਨੂੰ ਸੁਰੱਖਿਅਤ ਰੱਖਣਾ, ਨਾ ਕਿ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਇਕੱਲੇ ਇਕੱਲੇ ਨੂੰ ਸੁਰੱਖਿਆ ਦੇਣੀ ਪੰਜਾਬ ਦਾ ਮੁੱਦਾ ਨਹੀਂ ਹੈ। ਪੰਜਾਬ ਨੂੰ ਸੁਰੱਖਿਅਤ ਰਹਿਣਾ, ਜਿਹੜਾ ਪੰਜਾਬ ਨੂੰ ਸੁਰੱਖਿਅਤ ਕਰਨਾ, ਉਹ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਲੋਕ ਜਿੰਨੇ ਵੀ ਐਮਐਲਏ ਹੋ, ਜਿੰਨੇ ਐਮਪੀ ਹੋ, ਮੰਤਰੀ, ਮੁੱਖ ਮੰਤਰੀ, ਆਈਪੀਐਸ, ਆਈਏਐਸ, ਪੀਸੀਐਸ, ਜਿਨ੍ਹਾਂ ਨੇ ਸੂਬਾ ਚਲਾਉਣਾ, ਤੁਸੀਂ ਲੋਕ ਸਾਡੇ ਜਨਤਾ ਦੇ ਰਾਜੇ ਹੁੰਦੇ ਹੋ, ਰਾਜੇ। ਤੇ ਰਾਜੇ ਦਾ ਕੰਮ ਹੁੰਦਾ ਪਰਜਾ ਨੂੰ ਕਵੇ ਪਰਵਾਹ ਨਹੀਂ ਕਰਨੀ, ਓਏ ਮੈਂ ਬੈਠਾ, ਮੈਂ ਤੁਹਾਡੇ ਅੱਗੇ ਖਲੋਤਾ ਵਾਂ। ਪਰ ਜਦੋਂ ਰਾਜੇ ਹੀ ਖੁੱਡਾਂ 'ਚ ਵੜਦੇ ਫਿਰਦੇ ਆ ਚੂਹਿਆਂ ਦੇ ਵਾਂਗ ਡਰ ਕੇ, ਫਿਰ ਜਨਤਾ ਨੇ ਤੇ ਮਾੜੇ ਅਨਸਰਾਂ ਦੇ ਅੱਗੇ ਆਤਮ ਸਮਰਪਣ ਕਰਨਾ ਹੀ ਆ ਨਾ। ਉਹਨਾਂ ਦੀ ਹਰ ਗੱਲ ਮੰਨਣਾ ਉਹਨਾਂ ਲਈ ਸੁਭਾਵਿਕ ਹੈ, ਕਿਉਂਕਿ ਜਦੋਂ ਰਾਜਾ ਹੀ ਸਾਡੇ ਮਤਲਬ ਕਮਜ਼ੋਰ ਨੇ, ਉਹ ਆਪ ਸਿਕਿਉਰਟੀਆਂ ਮੰਗਦੇ ਫਿਰਦੇ ਆ, ਤੇ ਜਨਤਾ ਤੇ ਫਿਰ ਸੋਚੂਗੀ ਨਾ ਵੀ ਵਾਕਿਆ ਹੀ ਯਾਰ ਇਹਨਾਂ ਲੋਕਾਂ ਦਾ ਭੈ ਆ, ਫਿਰ ਇਹ ਜੋ ਮੰਗਦੇ ਇਹਨਾਂ ਨੂੰ ਦੇ ਦਿੱਤਾ ਜਾਵੇ। ਇੱਥੇ ਭੋਲੀ ਭਾਲੀ ਜਨਤਾ ਦਾ ਹਾਲ ਪਤਾ ਕੀ ਆ? ਉਹ ਤੁਹਾਡੇ ਵੱਲ ਆਸ ਲਾ ਕੇ ਬੈਠੇ ਰਹਿੰਦੇ ਆ ਵੀ ਸ਼ਾਇਦ ਤੁਸੀਂ ਸਾਨੂੰ ਸੁਰੱਖਿਆ ਦਿਓਗੇ, ਤੁਸੀਂ ਸਾਡੇ ਸੂਬੇ ਨੂੰ ਜਿਹੜਾ ਸੁਖੀ ਕਰੋਗੇ। ਪਰ ਮੈਂ ਲੋਕਾਂ ਦੇ ਮਨ ਦੇ ਵਿੱਚੋਂ ਵੀ ਇਹ ਭੁਲੇਖਾ ਕੱਢਣਾ ਚਾਹੁੰਦਾ, ਲੋਕਾਂ ਦਾ ਤੇ ਉਹ ਹਾਲ ਬਣਿਆ ਤੁਹਾਡੇ ਵੱਲ ਜਿਹੜੀ ਆਸ ਲਾ ਕੇ ਬੈਠੇ ਹੁੰਦੇ ਆ, ਜਿੰਨੇ ਵੀ ਤੁਸੀਂ ਪੋਲੀਟੀਸ਼ਨ ਹੋ ਸਾਰੀਆਂ ਪਾਰਟੀਆਂ ਦੇ, ਕਿ बारूद के ढेर पे बैठी हुई दुनिया, बारूद के ढेर पे बैठी हुई दुनिया शोलों से हिफाजत का हुनर पूछती है। ਭਾਵੇਂ ਜਨਤਾ ਲੋਕਾਂ ਦੀਆਂ ਜਿਹੜਾ ਮੁਸ਼ਕਲਾਂ ਹੱਲ ਕਰਨਾ ਉਹ ਤੁਹਾਡਾ ਫਰਜ਼ ਹੈ। ਲੋਕ ਜਿਹੜੇ ਆਪ ਮਤਲਬ ਅਣਸੁਰੱਖਿਅਤ ਮਹਿਸੂਸ ਕਰਦੇ ਦੀ ਭਾਵਨਾ ਦੇ ਵਿੱਚ ਲੋਕ ਰਹਿੰਦੇ ਨੇ। ਉਹ ਤੁਹਾਡੇ ਵੱਲ ਜਦੋਂ ਵੇਂਹਦੇ ਨੇ ਵੀ ਤੁਸੀਂ ਤੇ ਆਪ ਡਰ ਦੇ ਨਾਲ ਕੰਧਾਂ 'ਚ ਵੱਜਦੇ ਫਿਰਦੇ ਹੋ ਤੇ ਸਾਨੂੰ ਕੀ ਸੁਰੱਖਿਆ ਦਓਗੇ? ਸੋ ਲੋਕਾਂ ਨੇ ਸਰੈਂਡਰ ਕਰ ਦਿੱਤਾ ਮਾੜੇ ਅਨਸਰਾਂ ਦੇ ਅੱਗੇ। ਇਹਨਾਂ ਨੂੰ ਸਿਕਿਉਰ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਮੈਂ ਪੋਲੀਟੀਸ਼ੀਅਨ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸੁਰੱਖਿਆ ਚਾਹੀਦੀ ਕਿਉਂ ਆ? ਅਸਲ 'ਚ ਤੁਸੀਂ ਕੀ ਕੀਤਾ ਪੰਜਾਬ ਦੇ ਵਿੱਚ? ਕਿਹੜੇ ਐਡੇ ਪਾਪ ਕੀਤੇ ਆ? ਤੁਹਾਡੇ ਮਨ ਦੇ ਅੰਦਰਲੇ ਪਾਪ ਤੁਹਾਨੂੰ ਡਰਾਉਂਦੇ ਆ, ਤੁਹਾਡੇ ਜਨਤਾ ਨਾਲ ਕੀਤੇ ਧੋਖੇ ਤੁਹਾਨੂੰ ਡਰਾਉਂਦੇ ਆ। ਜਦੋਂ ਤੁਸੀਂ ਚੋਣ ਮੈਨੀਫੈਸਟੋ 'ਚ ਵੱਡੇ ਵੱਡੇ ਲਾਰੇ ਲਾਉਂਦੇ ਹੋ, ਵੱਡੇ ਵੱਡੇ ਲੋਕਾਂ ਨੂੰ ਲੁਭਾਵਣੇ ਵਾਅਦੇ ਵਿਖਾਉਂਦੇ ਹੋ, ਜਦੋਂ ਤੁਸੀਂ ਉਹਨਾਂ ਨੂੰ ਪੂਰੇ ਨਹੀਂ ਕਰਦੇ ਤੇ ਉਹਦੇ ਬਦਲੇ ਆਪਣੀਆਂ ਇੱਛਾਵਾਂ ਪੂਰੀਆਂ ਕਰਦੇ ਹੋ, ਆਪਣੀਆਂ ਠੱਗੀਆਂ ਮਾਰਦੇ ਹੋ, ਇਹ ਡਰ ਤੁਹਾਡੇ ਅੰਦਰ ਸਤਾਉਂਦਾ ਵੀ ਜਿੱਥੇ ਕਿਤੇ ਜਨਤਾ ਦੇ ਵਿੱਚ ਜਾਵਾਂਗੇ ਤੇ ਜਨਤਾ ਸਾਨੂੰ ਸਵਾਲ ਵੀ ਕਰੂਗੀ ਤੇ ਸਾਡਾ ਲਿਹਾਜ਼ ਨਹੀਂ ਕਰੂਗੀ। ਜੇ ਤੁਸੀਂ ਜਨਤਾ ਦੀਆਂ ਆਸਾਂ ਤੇ ਖਰੇ ਉਤਰੇ ਹੁੰਦੇ ਤੇ ਮੈਂ ਦਾਅਵੇ ਨਾਲ ਕਹਿਣਾ, ਤੁਹਾਨੂੰ ਪੁਲਿਸ ਦੀ ਸੁਰੱਖਿਆ ਲੈਣ ਦੀ ਲੋੜ ਨਹੀਂ ਸੀ। ਤੁਸੀਂ ਜਿੱਥੇ ਜਿੱਥੇ ਵੀ ਜਾਂਦੇ, ਜਨਤਾ ਤੁਹਾਨੂੰ ਆਪ ਸੁਰੱਖਿਅਤ ਕਰਦੀ, ਆਪ ਸੁਰੱਖਿਆ ਮੁਹੱਈਆ ਕਰਾਉਂਦੀ ਤੇ ਹੱਥਾਂ ਤੇ ਚੁੱਕਦੀ ਫਿਰਦੀ। ਪਰ ਅੰਦਰ ਆਪਾਂ ਨੂੰ ਉਹ ਡਰ ਤੇ ਅੰਦਰ ਸਤਾਉਂਦਾ ਨਾ ਵੀ ਆਪਾਂ ਕੀਤਾ ਕੀ ਆ ਪੰਜਾਬ ਨੂੰ, ਪੰਜਾਬ ਅਤੇ ਜਨਤਾ ਨੂੰ ਲੁੱਟਿਆ। ਤੁਹਾਡੇ ਮਨ ਦੇ ਵਿੱਚ ਡਰ ਹੈ ਕਿ ਜੇ ਕਿਤੇ ਕਾਬੂ ਆ ਗਏ ਤੇ ਨਾਲ ਲਿਹਾਜ਼ ਵੀ ਨਹੀਂ ਕਰਨਾ। ਅਸਲੀ ਡਰ ਤੁਹਾਡੇ ਅੰਦਰ ਇਹ ਹੈ ਸਾਰੇ ਲੋਕਾਂ ਦੇ ਗਨਮੈਨ ਲੈਣ ਦਾ। ਮੈਂ ਇੱਕ ਕਹਿੰਦਾ ਮੈਂ ਮੁੱਦੇ ਬੜੇ ਚੁੱਕਦਾ, ਤੁਹਾਨੂੰ ਕਿਸੇ ਨੇ ਕਿਹਾ, ਤੁਹਾਨੂੰ ਜਨਤਾ ਨੇ ਸੱਦਾ ਦਿੱਤਾ ਵੀ ਤੁਸੀਂ ਮੁੱਦੇ ਚੁੱਕੋ? ਨਾ ਚੁੱਕੋ ਮੁੱਦੇ ਤੁਸੀਂ, ਉਹਦੇ ਬਦਲੇ ਤੁਸੀਂ ਆਪਣੀ ਸਿਆਸੀ ਸੁਰੱਖਿਆ ਮੰਗਦੇ ਹੋ। ਮੁੱਦੇ ਤੁਸੀਂ ਲੋਕਾਂ ਲਈ ਨਹੀਂ ਚੁੱਕਦੇ, ਆਪਣੀ ਸਿਆਸੀ ਹੋਂਦ ਤੇ ਆਪਣਾ ਸਿਆਸੀ ਦਬਦਬਾ ਜਿਹੜਾ ਉਹ ਕਾਇਮ ਰੱਖਣ ਲਈ ਤੁਸੀਂ ਮੁੱਦੇ ਚੁੱਕਦੇ ਹੋ ਤੇ ਉਹਦਾ ਅਹਿਸਾਨ ਵੀ ਜਿਹੜਾ ਜਨਤਾ ਦੇ ਸਿਰ ਦੇ ਉੱਤੇ ਕਰਦੇ ਹੋ, ਉਹਦੇ ਬਦਲੇ ਸੁਰੱਖਿਆ ਮੰਗਦੇ ਹੋ, ਉਹਦੇ ਬਦਲੇ ਗੱਡੀਆਂ ਮੰਗਦੇ ਹੋ। ਸਿਕਿਉਰਿਟੀ ਤੇ ਉਹਨਾਂ ਲੋਕਾਂ ਨੂੰ ਚਾਹੀਦੀ ਆ ਯਾਰ ਜਿਹੜੇ ਟੈਕਸ ਦਿੰਦੇ ਆ, ਜਿਨ੍ਹਾਂ ਦੇ ਸਿਰ ਦੇ ਉੱਤੇ ਦੇਸ਼ ਚੱਲਦਾ, ਜਿਨ੍ਹਾਂ ਦੇ ਸਿਰ ਦੇ ਉੱਤੇ ਤੁਹਾਡੀਆਂ ਐਸ਼ ਪ੍ਰਸਤੀਆਂ ਚੱਲਦੀਆਂ, ਤੁਹਾਡੀਆਂ ਗੱਡੀਆਂ ਚੱਲਦੀਆਂ ਵਾ, ਤੁਹਾਡੇ ਗਨਮੈਨਾਂ ਨੂੰ ਜਿਹੜੀ ਤਨਖਾਹ ਮਿਲਦੀ ਆ, ਉਹ ਲੋਕ ਤੇ ਮੈਨੂੰ ਪੰਜਾਬ ਦੇ ਵਿੱਚ ਕਿਤੇ ਵੀ ਸੁਰੱਖਿਅਤ ਨਜ਼ਰ ਨਹੀਂ ਆਉਂਦੇ ਇਸ ਸੂਬੇ ਦੇ ਵਿੱਚ ਤੇ ਤੁਹਾਡੇ ਵਿੱਚ। ਮੈਂ ਤੇ ਇਹ ਵੀ ਗੱਲ ਇੱਕ ਬਾਰ-ਬਾਰ ਕਹਿਣਾ ਵਾਂ ਕਿ ਕੱਲੇ ਕੱਲੇ ਨੂੰ ਸੁਰੱਖਿਆ ਦੇਣਾ ਮੁੱਦਾ ਨਹੀਂ ਹੈ, ਪੰਜਾਬ ਨੂੰ ਸੁਰੱਖਿਅਤ ਕਰਨਾ ਅਸਲੀ ਮੁੱਦਾ ਇਹ ਹੈ। ਕੱਲੇ ਕੱਲੇ ਨੂੰ ਸੁਰੱਖਿਆ ਦਿੱਤਾ ਪੰਜਾਬ ਦੇ ਲੋਕ ਸੁਰੱਖਿਅਤ ਨਹੀਂ ਹੋਣੇ। ਪੰਜਾਬ ਪੂਰਾ ਸੁਰੱਖਿਅਤ ਕਰਨਾ ਪਊਗਾ, ਤੁਹਾਨੂੰ ਵੀ ਗਨਮੈਨਾਂ ਦੀ ਲੋੜ ਨਹੀਂ ਪਊਗੀ। 424 ਦੇ ਵਿੱਚ ਦੁੱਖ ਲੱਗਦਾ ਇਸ ਗੱਲ ਦਾ, 424 ਬੰਦੇ ਜਿਨ੍ਹਾਂ ਦੇ ਕੋਲੋਂ ਸਿਕਿਉਰਿਟੀ ਵਾਪਸ ਲਈ ਗਈ ਸੀ, ਕਿਸੇ ਇੱਕ ਨੇ ਵੀ ਇਹ ਗੱਲ ਕਹੀ ਆ ਕਿ ਮੈਂ ਉਨੀ ਦੇਰ ਤੱਕ ਸੁਰੱਖਿਆ ਨਹੀਂ ਲੈਣੀ ਜਿੰਨਾ ਚਿਰ ਪੂਰਾ ਪੰਜਾਬ ਸੁਰੱਖਿਅਤ ਨਹੀਂ ਹੁੰਦਾ, ਜਿੰਨਾ ਚਿਰ ਪੂਰਾ ਪੰਜਾਬ ਸੁਰੱਖਿਅਤ ਮਹਿਸੂਸ ਨਹੀਂ ਕਰਦਾ? ਤੇ ਜੇ ਤੁਸੀਂ ਸੁਰੱਖਿਆ ਲੈਣੀ ਵੀ ਆ ਤੇ ਤੁਸੀਂ ਆਪਣੇ ਖਰਚੇ ਦੇ ਉੱਤੇ ਲੈ ਲਓ ਨਾ। ਤੁਸੀਂ ਬਥੇਰਾ ਲੁੱਟਿਆ ਪੰਜਾਬ ਨੂੰ, ਬਥੇਰਾ ਕੁੱਟਿਆ ਪੰਜਾਬ ਨੂੰ, ਉਹਦੇ ਵਿੱਚੋਂ ਆਪਣੀ ਸੁਰੱਖਿਆ ਦੇ ਪੈਸੇ ਜਿਹੜੇ ਉਹ ਮੁਹੱਈਆ ਕਰਾਓ ਤੇ ਇਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ, ਉਹਨਾਂ ਨੂੰ ਗਨਮੈਨ ਦੀ ਨੌਕਰੀ ਵੀ ਮਿਲੂਗੀ। ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਜਿਹੜੇ ਲੋਕ ਤੁਹਾਡੇ ਕੋਲੋਂ ਗਨਮੈਨ ਮੰਗਦੇ ਆ, ਗਨਮੈਨ ਦੇਣ ਤੋਂ ਪਹਿਲਾਂ ਜਿਵੇਂ ਪਾਸਪੋਰਟ ਦੀ ਇਨਕੁਆਇਰੀ ਹੁੰਦੀ ਹੈ ਨਾ, ਤੇ ਜਾਂ ਜਿਵੇਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਲੈਣੀ ਹੁੰਦੀ ਹੈ, ਉਹਨਾਂ ਦੀ ਇੱਕ ਇਨਕੁਆਇਰੀ ਜ਼ਰੂਰ ਕਰਾਈ ਜਾਵੇ। ਜੇ ਕੋਈ ਉਹਦੇ ਵਿੱਚ ਇਮਾਨਦਾਰ ਨਿਕਲਦਾ ਤੇ ਉਹਨੂੰ ਸੁਰੱਖਿਅਤ ਕਰਨਾ ਤੁਹਾਡਾ ਫਰਜ਼ ਬਣਦਾ, ਉਹਨੂੰ ਸੁਰੱਖਿਆ ਮੁਹੱਈਆ ਕਰਾਉਣਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਇਮਾਨਦਾਰ ਬੰਦਾ ਦੇਸ਼ ਦਾ, ਸੂਬੇ ਦਾ ਤੇ ਸ਼ਹਿਰ ਦਾ ਸਰਮਾਇਆ ਹੁੰਦਾ। ਤੇ ਜੇ ਕਿਸੇ ਨੇ ਇਹਦੇ ਵਿੱਚੋਂ ਪੈਸੇ ਖਾਦੇ ਆ, ਫਿਰ ਉਹਨੂੰ ਕਾਹਦੀ ਸੁਰੱਖਿਆ ਯਾਰ? ਇਹ ਕਾਹਦਾ ਲੋਕਤੰਤਰ ਹੈ ਕਿ ਇੱਕ ਪਾਸੇ ਉਹ ਸੂਬੇ ਨੂੰ ਲੁੱਟ ਕੇ ਖਾ ਗਿਆ ਹੋਵੇ ਤੇ ਦੂਜੇ ਪਾਸੇ ਉਹਨੂੰ ਤੁਸੀਂ ਸੁਰੱਖਿਆ ਦਿੰਦੇ ਫਿਰਦੇ ਹੋ? ਉਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਨਾ ਚਾਹੀਦਾ ਔਰ ਉਹਦੇ ਨਾਲੋਂ ਸੁਰੱਖਿਅਤ ਜਗ੍ਹਾ ਹੋ ਵੀ ਕੋਈ ਨਹੀਂ ਸਕਦੀ ਜਦੋਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰੋਗੇ। ਤੇ ਮੈਂ ਦਾਅਵੇ ਨਾਲ ਕਹਿਣਾ ਭਗਵੰਤ ਮਾਨ ਹੋਣਾ ਨੂੰ ਕਿ ਗਨਮੈਨ ਜੇ ਤੁਸੀਂ ਇਹ ਜਾਂਚ ਕਰਾ ਲਈ ਤੇ ਗਨਮੈਨ ਦੇਣ ਵਾਲਾ ਤੁਹਾਡਾ ਕੰਮ ਹੀ ਮੁੱਕ ਜਾਣਾ। 95% ਲੋਕ ਉਹ ਹੋਣੇ ਜਿਨ੍ਹਾਂ ਨੂੰ ਫੜ ਕੇ ਤੁਹਾਨੂੰ ਅੰਦਰ ਦੇਣਾ ਪੈ ਜਾਣਾ ਵਾ। ਉਹ ਇੱਕ ਨੰਬਰ ਦੇ ਸਿਰੇ ਦੇ ਚੋਰ ਹੋਣੇ ਆ ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰੋ ਤੇ ਨਾ ਕਿਸੇ ਨੇ ਗਨਮੈਨ ਮੰਗਣੇ ਆ, ਉੱਥੇ ਰਹਿਣਗੇ ਵੀ ਵੱਧ ਤੋਂ ਵੱਧ ਸੁਰੱਖਿਅਤ। ਸੋ ਗਨਮੈਨ ਦੇਣ ਦੀ ਬਜਾਏ ਇਹਨਾਂ ਨੂੰ ਇਹਨਾਂ ਦੀ ਅਸਲੀ ਥਾਂ ਦੇ ਉੱਤੇ ਬੰਦ ਕਰੋ। ਅਖੀਰ ਦੇ ਵਿੱਚ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਜਨਤਾ ਅੱਜ ਦੇ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ। ਜਨਤਾ ਦੇ ਵਿੱਚ ਸੁਰੱਖਿਆ ਦਾ ਵਿਸ਼ਵਾਸ ਜਿਹੜਾ ਉਹ ਬਹਾਲ ਕਰਨ ਦੀ ਲੋੜ ਹੈ। ਇਹਦੇ ਲਈ ਵੱਧ ਤੋਂ ਵੱਧ ਉਪਰਾਲੇ ਕਰੋ। ਆਮ ਬੰਦਾ ਡਰਿਆ ਤੇ ਸਹਿਮਿਆ ਮਹਿਸੂਸ ਕਰਦਾ। ਪੋਲੀਟੀਸ਼ਨ ਨੂੰ ਸੁਰੱਖਿਆ ਦੀ ਲੋੜ ਨਹੀਂ ਗੀ। 2.75 ਕਰੋੜ ਦੀ ਆਬਾਦੀ ਦੇ ਵਿੱਚੋਂ ਇਹਨਾਂ ਦੇ ਨਾਲ ਦੇ ਕਈ ਪੋਲੀਟੀਸ਼ਨ ਤਿਆਰ ਹੋ ਜਾਣੇ ਆ, ਪਰ ਜੇ ਇੱਥੋਂ ਡਰ ਨਾਲ ਵਪਾਰੀ ਕੂਚ ਕਰ ਗਏ, ਬੱਚੇ ਤੇ ਅੱਗੇ ਬਾਹਰਲੇ ਮੁਲਕਾਂ ਦੇ ਵਿੱਚ ਜਾਈ ਜਾਂਦੇ ਨੇ, ਤੇ ਜੇ ਵਪਾਰ ਵੀ ਇੱਥੋਂ ਚਲ ਗਿਆ ਤੇ ਇਹ ਦੁਬਾਰਾ ਇੱਥੇ ਕਾਇਮ ਨਹੀਂ ਹੋਣਾ। ਪੋਲੀਟੀਸ਼ਨ ਤੇ ਇੱਥੇ ਦੁਬਾਰਾ ਵੀ ਕਾਇਮ ਹੋ ਸਕਦੇ ਆ। ਸੋ ਲਾ ਐਂਡ ਆਰਡਰ ਦੇ ਉੱਤੇ ਇਹੋ ਜਿਹੀਆਂ ਜਿਹੜੀਆਂ ਫਰੌਤੀ ਦੀਆਂ ਘਟਨਾਵਾਂ ਵਾ, ਮੈਂ ਅੱਗੇ ਵੀ ਕਿਹਾ ਸੀਗਾ ਕਿ ਸ਼ਹਿਰ ਦੇ ਵਿੱਚ ਵੀ ਕਈ ਵਪਾਰੀਆਂ ਨੂੰ ਫਰੌਤੀਆਂ ਦੇ ਫੋਨ ਆਉਂਦੇ ਨੇ, ਉਹਨਾਂ ਦੇ ਉੱਤੇ ਗੌਰ ਫਰਮਾਓ, ਉਹਨਾਂ ਦੀ ਸੁਣਵਾਈ ਯਕੀਨੀ ਬਣਾਈ ਜਾਵੇ। ਲਾਅ ਐਂਡ ਆਰਡਰ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਠੀਕ ਕਰਨਾ, ਉਹ ਤੁਹਾਡਾ ਪ੍ਰਾਈਮ ਜਿਹੜਾ ਪ੍ਰਾਇਓਰਟੀ ਇਸ਼ੂ ਆ, ਉਹ ਬਣਨਾ ਚਾਹੀਦਾ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।